A I ਤੇ ਕਰ ਕਰਕੇ ਤਜਰਬੇ ਆਪਣੀ ਆਉਣ ਵਾਲੀ ਪੀੜ੍ਹੀ ਲਈ ਕੰਡੇ ਬੀਜ ਰਹੇ ਨੇ। ਲੱਖਾਂ ਲੀਟਰ ਪਾਣੀ ਹਰ ਦਿਨ ਇਹਨਾਂ ਸੈਂਟਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਵਰਤਿਆ ਜਾਂਦਾ ਹੈ। ਅੰਕੜੇ ਦੱਸਦੇ ਨੇ ਕਿ ਇੱਕ ਡਾਟਾ ਸੈਂਟਰ ਇੱਕ ਸ਼ਹਿਰ ਜਿੰਨੀ ਬਿਜਲੀ ਖਾ ਜਾਂਦਾ ਹੈ। Indiana ਦੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਸ ਦੇ ਵਿੱਚ ਇੱਕ ਬਜ਼ੁਰਗ ਔਰਤ ਦੱਸ ਰਹੀ ਸੀ ਕਿ ਮੈਂ ਧੋ ਸਵਾਰ ਕੇ ਆਪਣੇ ਕੱਪੜੇ ਬਾਹਰ ਤਾਰ ਤੇ ਸੁੱਕਣੇ ਪਾ ਦਿੰਦੀ ਹਾਂ, ਸੁੱਕਣ ਤੋਂ ਬਾਅਦ ਉਹਨਾਂ ਨੂੰ ਉਤਾਰਨ ਲੱਗਦੀ ਹਾਂ ਤਾਂ ਮੈਂ ਦੇਖਦੀ ਹਾਂ ਕਿ ਉਹਦੇ ਉੱਪਰ ਦਾਗ ਪੈ ਚੁੱਕੇ ਨੇ। ਤੁਸੀਂ ਸੋਚੋ, pollution ਦਾ ਪੱਧਰ Indiana ਦੇ ਵਿੱਚ ਕਿਸ ਹੱਦ ਤੱਕ ਵੱਧ ਚੁੱਕਿਆ ਹੋਵੇਗਾ। ਤੇ ਹੁਣ ਇਹਨਾਂ ਕੰਪਨੀਆਂ ਨੇ ਰੁਖ ਕਰ ਲਿਆ ਹੈ ਆਂਧਰ ਪ੍ਰਦੇਸ਼, ਤਮਿਲਨਾਡੂ, ਵਿਸ਼ਾਖਾਪਟਨਮ, ਹਰਿਆਣਾ, ਨੋਇਡਾ ਵੱਲ। ਸਿਆਣੇ ਕਹਿੰਦੇ ਨੇ ਕਿ ਅਤੀਤ 'ਚ ਕੀਤੀਆਂ ਗਲਤੀਆਂ ਦਾ ਭਵਿੱਖ 'ਚ ਜਾ ਕੇ ਜੇ ਪਤਾ ਲੱਗਿਆ ਤਾਂ ਕੀ ਪਤਾ ਲੱਗਿਆ? ਸਾਨੂੰ ਅੱਜ ਵੇਲਾ ਵਿਚਾਰਨ ਦੀ ਲੋੜ ਹੈ। ਹਾਂਜੀ, ਕਿੱਦਾਂ ਚੱਲ ਰਹੀ ਫਿਰ ਜ਼ਿੰਦਗੀ A I ਨਾਲ? ਬਟਨ ਨੱਪਿਆ, ਜੋ ਚਾਹੀਦਾ ਅਵੇਲੇਬਲ, ਫੋਟੋ ਲੈ ਲਓ, ਵੀਡੀਓਜ਼ ਲੈ ਲਓ, ਐਵਾਟਾਰਸ ਕ੍ਰੀਏਟ ਕਰ ਲਓ, ਸੱਜੇ ਖੱਬੇ ਆਪਸ਼ਨ ਹੀ ਆਪਸ਼ਨ ਨੇ। chatgpt use ਕਰ ਲਓ, ਗ੍ਰੋਕ ਯੂਜ਼ ਕਰ ਲਓ, ਜੇ ਇੱਧਰ ਨਹੀਂ ਸੂਤ ਆਉਂਦਾ ਤਾਂ Google Gemini ਤਾਂ ਹੈਗੀ ਹੈ। ਨਜ਼ਾਰੇ ਬਣੇ ਪਏ ਹੋਣੇ ਆ ਨਾ? ਪਰ ਕੀ ਤੁਹਾਨੂੰ ਪਤਾ ਹੈ, ਇਹ ਜੋ ਡਾਟਾ ਤੁਸੀਂ ਕ੍ਰੀਏਟ ਕਰ ਰਹੇ ਹੋ, ਇਹਨਾਂ ਨੂੰ ਸੰਭਾਲਣ ਲਈ ਬਣਾਏ ਗਏ ਡਾਟਾ ਸੈਂਟਰ ਦੇ ਰਾਹੀਂ ਦੁਨੀਆ ਭਰ ਦੇ ਵਿੱਚੋਂ ਕਿੰਨਾ ਪਾਣੀ ਮੁੱਕ ਰਿਹਾ? A I ਤੇ ਕਰ ਕਰਕੇ ਤਜਰਬੇ ਆਪਣੀ ਆਉਣ ਵਾਲੀ ਪੀੜ੍ਹੀ ਲਈ ਕੰਡੇ ਬੀਜ ਰਹੇ ਹੋ। ਤੁਸੀਂ ਬੇਸ਼ੱਕ ਅੱਜ A I ਨੂੰ ਵਰਤ ਰਹੇ ਹੋ, ਪਰ ਇਹਦਾ ਐਲਾਨ ਸੰਨ ਉੱਨੀ ਸੌ ਛਪੰਜਾ ਦੇ ਵਿੱਚ ਜੌਨ ਮੈਕਾਰਥੀ ਨੇ ਕਰ ਦਿੱਤਾ ਸੀ ਕਿ ਐਦਾਂ ਦੀ ਇੱਕ ਚੀਜ਼ ਆਊਗੀ ਤੇ ਤੁਹਾਡੇ ਤੇ ਆ ਕੇ ਕਾਬਜ਼ ਹੋ ਜਾਊਗੀ। ਤੇ ਅੱਜ ਤੁਸੀਂ ਵੇਖ ਹੀ ਰਹੇ ਹੋ, ਸਰਕਾਰ, army, politicians, social media, YouTube influencers, ਹਰ ਕੋਈ ਇਸ A I ਦੀ ਵਰਤੋਂ ਕਰ ਰਿਹਾ। ਇਸ A I ਤੇ internet ਸਰਫਿੰਗ ਦੇ ਵਿੱਚ ਜੋ ਵੀ ਡਾਟਾ ਤੁਸੀਂ ਵਰਤ ਰਹੇ ਹੋ, ਇਹ ਡਾਟਾ ਚੁਟਕੀਆਂ ਦੇ ਵਿੱਚ ਮੋਬਾਈਲ ਦੀ ਜਾਂ ਲੈਪਟਾਪ ਦੀ ਜਾਂ ਕੰਪਿਊਟਰ ਦੀ ਸਕਰੀਨ ਤੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਜਾਂਦਾ ਹੈ ਤੇ ਤੁਹਾਨੂੰ ਕੋਈ ਵੀ ਡਾਟਾ ਸਟੋਰ ਕਰਨ ਦੀ ਲੋੜ ਵੀ ਨਹੀਂ ਪੈਂਦੀ। ਪਰ ਕੰਪਨੀਆਂ ਇਹ ਸਾਰੇ ਡਾਟਾ ਨੂੰ ਇੱਕ ਜਗ੍ਹਾ ਤੇ ਸਟੋਰ ਕਰਦੀਆਂ ਨੇ ਤੇ ਉਸ ਸਟੋਰੇਜ ਨੂੰ ਡਾਟਾ ਸੈਂਟਰ ਕਿਹਾ ਜਾਂਦਾ ਹੈ। ਡਾਟਾ ਸੈਂਟਰ ਦੇ ਵਿੱਚ ਬਹੁਤ ਵੱਡੇ ਵੱਡੇ ਸਰਵਰ ਲਾਏ ਜਾਂਦੇ ਨੇ ਤੇ ਉਹ ਹਰ ਵਕਤ ਔਨ ਰਹਿੰਦੇ ਨੇ। ਜਿਵੇਂ ਹੀ ਤੁਸੀਂ ਆਪਣੇ ਫੋਨ ਜਾਂ ਲੈਪਟਾਪ ਦੇ ਵਿੱਚ ਕਿਸੇ ਵੀ ਚੀਜ਼ ਤੇ ਕਲਿੱਕ ਕਰਦੇ ਹੋ ਤੇ ਉਹਨਾਂ ਸਰਵਰਸ ਦੇ ਥਰੂ ਡਾਟਾ ਤੁਹਾਡੀ ਸਕਰੀਨ ਤੇ ਫਲੈਸ਼ ਹੋ ਜਾਂਦਾ ਹੈ ਤੇ ਇਹਨਾਂ ਸਰਵਰਸ ਨੂੰ ਹਰ ਵਕਤ ਔਨ ਰਹਿਣ ਦੇ ਲਈ ਬਿਜਲੀ ਦੀ ਲੋੜ ਪੈਂਦੀ ਹੈ। ਅੰਕੜੇ ਦੱਸਦੇ ਨੇ ਕਿ ਇੱਕ ਡਾਟਾ ਸੈਂਟਰ ਇੱਕ ਸ਼ਹਿਰ ਜਿੰਨੀ ਬਿਜਲੀ ਖਾ ਜਾਂਦਾ ਹੈ। ਹੁਣ ਤੁਸੀਂ ਆਪ ਸੋਚੋ ਕਿ ਤੁਹਾਡੇ ਘਰ ਦੇ ਵਿੱਚ ਜੇ ਦੋ ਏਸੀ ਨੇ ਤਾਂ ਤੁਹਾਡੇ ਘਰ ਦੇ ਵਿੱਚ ਬਿਜਲੀ ਦੀ ਖਪਤ ਕਿੰਨੀ ਹੋ ਰਹੀ ਹੈ। ਤੇ ਤੁਸੀਂ ਇਹ ਸੋਚੋ ਕਿ ਇੱਕ ਐਡੇ ਵੱਡੇ ਡਾਟਾ ਸੈਂਟਰ ਦੇ ਵਿੱਚ ਇੰਨੇ ਸਰਵਰਸ ਤੇ ਇੰਨੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਉਸ ਜਗ੍ਹਾ ਤੇ ਬਿਜਲੀ ਦੀ ਖਪਤ ਕਿੰਨੀ ਹੋ ਰਹੀ ਹੋਵੇ। ਜਦੋਂ ਇਹ ਮਸ਼ੀਨਾਂ ਤੇ ਇਹ ਸਰਵਰਸ ਲਗਾਤਾਰ ਕੰਮ ਕਰਦੇ ਨੇ ਤਾਂ ਇਹਨਾਂ ਵਿੱਚੋਂ ਇੱਕ ਹੀਟ ਪੈਦਾ ਹੁੰਦੀ ਹੈ, ਜਿਹਦੇ ਲਈ ਇਹਨਾਂ ਡਾਟਾ ਸੈਂਟਰਸ ਦੇ ਵਿੱਚ ਕੂਲਿੰਗ ਟਾਵਰਸ ਲਾਏ ਜਾਂਦੇ ਨੇ। ਲੱਖਾਂ ਲੀਟਰ ਪਾਣੀ ਹਰ ਦਿਨ ਇਹਨਾਂ ਸੈਂਟਰਾਂ ਦੇ ਵਿੱਚ, ਇਹਨਾਂ ਕੂਲਿੰਗ ਟਾਵਰਸ ਦੇ ਵਿੱਚ ਇਸੇ ਤਰ੍ਹਾਂ ਹੀ ਵਰਤਿਆ ਜਾਂਦਾ ਹੈ। america ਦੇ Indiana ਦੇ ਵਿੱਚ ਅੱਸੀ ਦੇ ਲਗਭਗ ਡਾਟਾ ਸੈਂਟਰ ਬਣੇ ਹੋਏ ਨੇ, ਜਿਨ੍ਹਾਂ ਵਿੱਚ ਪ੍ਰਮੁੱਖ ਨੇ ਮੈਟਾ, ਗੂਗਲ, and Amazon. Indiana ਦੇ ਲੋਕਲ ਲੋਕਾਂ ਵੱਲੋਂ ਇਹਨਾਂ ਡਾਟਾ ਸੈਂਟਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਕੰਪਨੀਆਂ ਦੀ ਮਸ਼ੀਨਰੀ ਤੇ ਟਰੱਕਾਂ ਨੇ ਸਾਡੀ ਨੀਂਦ ਖਰਾਬ ਕਰ ਦਿੱਤੀ ਹੈ। ਪਾਣੀ ਤੇ ਬਿਜਲੀ ਦੀ ਖਪਤ ਨੇ ਲੋਕਲ ਨਗਰ ਨਿਵਾਸੀ ਖਾਸੇ ਪ੍ਰਭਾਵਿਤ ਕੀਤੇ ਨੇ। ਉੱਥੋਂ ਦੀ ਨਗਰ ਪਾਲਿਕਾ ਦਾ ਸਿਸਟਮ ਤਹਿਸ ਨਹਿਸ ਹੋ ਚੁੱਕਿਆ ਹੈ। Pollution ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਲੋਕਾਂ ਨੂੰ ਸਾਹ ਲੈਣ 'ਚ ਤਕਲੀਫ ਆ ਰਹੀ ਹੈ। ਲੋਕ ਇਹ ਕਹਿ ਰਹੇ ਨੇ ਕਿ ਅਸੀਂ ਆਪਣੇ ਘਰ ਦੀਆਂ ਬਾਰੀਆਂ ਸਾਰਾ ਦਿਨ ਬੰਦ ਕਰਕੇ ਰੱਖਦੇ ਹਾਂ, ਸਾਨੂੰ ਤਾਜ਼ੀ ਹਵਾ ਲੈਣ ਤੋਂ ਵੀ ਡਰ ਲੱਗਦਾ ਹੈ। Indiana ਦੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਸ ਦੇ ਵਿੱਚ ਇੱਕ ਬਜ਼ੁਰਗ ਔਰਤ ਦੱਸ ਰਹੀ ਸੀ ਕਿ ਮੈਂ ਧੋ ਸਵਾਰ ਕੇ ਆਪਣੇ ਕੱਪੜੇ ਬਾਹਰ ਤਾਰ ਤੇ ਸੁੱਕਣੇ ਪਾ ਦਿੰਦੀ ਹਾਂ ਤੇ ਜਦੋਂ ਸੁੱਕਣ ਤੋਂ ਬਾਅਦ ਉਹਨਾਂ ਨੂੰ ਉਤਾਰਨ ਲੱਗਦੀ ਹਾਂ ਤਾਂ ਮੈਂ ਦੇਖਦੀ ਹਾਂ ਕਿ ਉਹਦੇ ਉੱਪਰ ਦਾਗ ਪੈ ਚੁੱਕੇ ਨੇ। ਤੁਸੀਂ ਸੋਚੋ, pollution ਦਾ ਪੱਧਰ Indiana ਦੇ ਵਿੱਚ ਕਿਸ ਹੱਦ ਤੱਕ ਵੱਧ ਚੁੱਕਿਆ ਹੋਵੇਗਾ। ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਡਾਟਾ ਸੈਂਟਰ ਲਾਉਣ ਵੇਲੇ ਇਹਨਾਂ ਕੰਪਨੀਆਂ ਦੀ ਜ਼ੁਬਾਨ ਕੁਝ ਹੋਰ ਸੀ ਤੇ ਲਾਉਣ ਤੋਂ ਬਾਅਦ ਜ਼ੁਬਾਨ ਕੁਝ ਹੋਰ ਹੋ ਗਈ ਹੈ। ਪਹਿਲਾਂ ਇਹ ਮਿੱਠੇ ਪਿਆਰੇ ਹੋ ਕੇ ਆਪਣੇ ਪ੍ਰੋਜੈਕਟ ਲਾਈ ਗਏ ਤੇ ਹੁਣ ਜਦੋਂ ਸਾਨੂੰ ਸਮੱਸਿਆਵਾਂ ਪੇਸ਼ ਆਉਣ ਲੱਗੀਆਂ ਨੇ, ਜੇ ਅਸੀਂ ਇਹਨਾਂ ਕੋਲ ਚੱਲ ਕੇ ਜਾਂਦੇ ਹਾਂ ਤਾਂ ਇਹ ਸਾਡੀ ਇੱਕ ਵੀ ਗੱਲ ਨਹੀਂ ਸੁਣਦੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਬਹੁਤ ਵੱਡੀਆਂ ਕਾਰਪੋਰੇਟ ਕੰਪਨੀਆਂ ਨੇ, ਇਹਨਾਂ ਦੇ ਅੱਗੇ ਉਹਨਾਂ ਆਮ ਲੋਕਾਂ ਦਾ ਕੋਈ ਵਸ ਨਹੀਂ ਚੱਲ ਰਿਹਾ। ਕੈਂਬਰਿਜ ਯੂਨੀਵਰਸਿਟੀ ਤੋਂ ਇਨਵਾਇਰਮੈਂਟਲ ਜਸਟਿਸ ਤੇ ਰਿਸਰਚ ਕਰ ਰਹੀ ਜੋਇਸਲਿਨ ਦੱਸਦੀ ਹੈ ਕਿ ਇਹਨਾਂ ਡਾਟਾ ਸੈਂਟਰਾਂ ਵਿੱਚ ਇੱਕ ਸੈਕਿੰਡ ਦੇ ਵਿੱਚ ਇੱਕ ਸੌ ਉਣਹੱਤਰ ਲੀਟਰ ਪਾਣੀ ਖਰਚ ਕੀਤਾ ਜਾ ਰਿਹਾ ਹੈ ਤੇ ਪੂਰੀ ਦੁਨੀਆ ਦੀ ਬਿਜਲੀ ਵਰਤੋਂ ਦੀ ਦੋ ਪਰਸੈਂਟ ਖਪਤ ਸਿਰਫ ਇਹਨਾਂ ਡਾਟਾ ਸੈਂਟਰਾਂ ਦੇ ਵਿੱਚ ਹੋ ਰਹੀ ਹੈ। ਜੋਇਸਲਿਨ ਦੱਸਦੀ ਹੈ ਕਿ ਅਕਸਰ ਕੰਪਨੀਆਂ ਇਹ ਦਾਅਵਾ ਕਰਦੀਆਂ ਨੇ ਕਿ ਡਾਟਾ ਤੇ ਹਵਾ 'ਚ ਹੈ, ਡਾਟਾ ਤੇ ਬੱਦਲਾਂ ਵਰਗਾ ਹੈ, ਪਰ ਇਹ ਕੋਰਾ ਝੂਠ ਹੈ। ਉਹ ਦੱਸਦੀ ਹੈ ਕਿ ਡਾਟਾ ਬੇਸ਼ੱਕ ਹਵਾ ਦੇ ਵਿੱਚ ਹੈ, ਬੇਸ਼ੱਕ ਲੋਕਾਂ ਨੂੰ ਕਿਤੇ ਸਟੋਰ ਨਹੀਂ ਕਰਨਾ ਪੈ ਰਿਹਾ, ਪਰ ਇਹ ਡਾਟਾ ਨੂੰ ਕਿਸੇ ਨਾ ਕਿਸੇ ਜਗ੍ਹਾ ਤੇ ਤਾਂ ਸਟੋਰ ਕੀਤਾ ਜਾ ਰਿਹਾ ਤੇ ਜਿੱਥੇ ਸਟੋਰ ਕੀਤਾ ਜਾਊਗਾ, ਉੱਥੇ ਇੱਕ ਇਨਫਰਾਸਟ੍ਰਕਚਰ ਦੀ ਲੋੜ ਤਾਂ ਪੈਣੀ ਹੀ ਪੈਣੀ ਹੈ। ਇਹ ਤਾਂ ਸੀ ਵਿਦੇਸ਼ੀ ਗੱਲ। ਹੁਣ ਗੱਲ ਕਰਦੇ ਹਾਂ ਆਪਾਂ ਸਾਡੇ ਰਾਸ਼ਟਰ ਦੀ, ਯਾਨੀ ਕਿ ਭਾਰਤ ਦੀ। ਤੁਸੀਂ ਅਕਸਰ ਇੱਕ ਖਬਰ ਸੁਣਦੇ ਰਹਿੰਦੇ ਹੋ ਕਿ ਰੁਪਈਆ ਡਾਲਰ ਦੇ ਅੱਗੇ ਹੋਰ ਡਿੱਗ ਗਿਆ। ਹੁਣ ਤੁਸੀਂ ਇੱਕ ਗੱਲ ਸੋਚੋ, ਜਦੋਂ ਵੀ ਕੋਈ ਇਨਸਾਨ ਜ਼ਮੀਨ ਖਰੀਦਦਾ ਹੈ ਤਾਂ ਉਹ ਹਮੇਸ਼ਾ ਸਸਤੀ ਜ਼ਮੀਨ ਨੂੰ ਤਰਜੀਹ ਦਿੰਦਾ। ਤਾਂ ਜਦੋਂ ਕੋਈ ਕੰਪਨੀ ਨਿਵੇਸ਼ ਕਰੂਗੀ ਕਿਸੇ ਵੀ ਮੁਲਕ ਦੇ ਵਿੱਚ, ਤਾਂ ਕੰਪਨੀ ਹਮੇਸ਼ਾ ਉਸ ਮੁਲਕ ਨੂੰ ਤਰਜੀਹ ਦੇਊਗੀ ਜਿੱਥੇ ਉਹਨਾਂ ਦਾ ਬਜਟ ਘੱਟ ਲੱਗੂਗਾ, ਜਿੱਥੇ ਉਹਨਾਂ ਦਾ ਖਰਚਾ ਘੱਟ ਹੋਊਗਾ। ਤਾਂ ਹੁਣ ਉਸੇ ਤਰ੍ਹਾਂ ਹੀ ਜਦੋਂ ਭਾਰਤ ਦੀ ਇਹ ਖਬਰ ਉਹਨਾਂ ਤੱਕ ਆਉਂਦੀ ਹੈ ਤਾਂ ਉਹਨਾਂ ਨੇ ਆਪਦੇ ਡਾਲਰ ਦੀ ਇਨਵੈਸਟਮੈਂਟ ਭਾਰਤ ਵੱਲ ਨੂੰ ਕਰ ਲਈ ਤੇ ਹੁਣ ਇਹਨਾਂ ਕੰਪਨੀਆਂ ਨੇ ਰੁਖ ਕਰ ਲਿਆ ਹੈ ਆਂਧਰ ਪ੍ਰਦੇਸ਼, ਤਮਿਲਨਾਡੂ, ਵਿਸ਼ਾਖਾਪਟਨਮ, ਹਰਿਆਣਾ, ਨੋਇਡਾ ਵੱਲ। ਪਲਾਨ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਬਹੁਤ ਜਲਦੀ ਤੁਸੀਂ ਭਾਰਤ ਦੇ ਇਹਨਾਂ ਵੱਖ-ਵੱਖ ਸਟੇਟਾਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਡੇ-ਵੱਡੇ ਡਾਟਾ ਸੈਂਟਰ ਦੇਖੋਗੇ। ਦੇਸ਼ ਦੇ ਵਿੱਚ ਜੇ ਕੋਈ ਵਿਦੇਸ਼ੀ ਨਿਵੇਸ਼ ਹੋ ਰਿਹਾ, ਸਾਨੂੰ ਇਹਦੇ ਤੋਂ ਕੋਈ ਇਤਰਾਜ਼ ਨਹੀਂ ਹੈ, ਪਰ ਅਸੀਂ ਇਹ ਕਹਿੰਦੇ ਹਾਂ ਕਿ ਜੇ ਕੋਈ ਕੰਪਨੀ ਭਾਰਤ ਦੇ ਵਿੱਚ ਇਨਵੈਸਟ ਕਰ ਰਹੀ ਹੈ ਤਾਂ ਦੇਸ਼ ਦੇ ਆਮ ਲੋਕਾਂ ਨੂੰ ਵੀ ਤਾਂ ਇਹਦਾ ਕੋਈ ਨਾ ਕੋਈ ਫਾਇਦਾ ਹੋਵੇ। ਪਹਿਲੀ ਗੱਲ, ਫਾਸਫੇਟ ਫਰਟੀਲਾਈਜ਼ਰਸ ਤੇ ਟਿਊਬਵੈੱਲਸ ਕਾਰਨ ਭਾਰਤ ਦੇ ਪਾਣੀ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਪਹਿਲਾਂ ਹੀ ਬਹੁਤ ਵੱਧ ਚੁੱਕੀ ਹੈ। ਜਿੱਥੇ ਸਾਨੂੰ ਪਾਣੀ ਦੇ ਸੁਧਾਰ ਦੇ ਲਈ ਪ੍ਰੋਜੈਕਟਸ ਦੀ ਲੋੜ ਸੀ, ਉੱਥੇ ਹੁਣ ਇਹਨਾਂ ਡਾਟਾ ਸੈਂਟਰਾਂ ਦੇ ਆ ਜਾਣ ਨਾਲ ਪਾਣੀ ਤੇ ਧਰਤੀ 'ਚੋਂ ਵੈਸੇ ਹੀ ਮੁੱਕ ਜਾਏਗਾ। ਸਿੱਧਾ ਸਿੱਧਾ ਕਹਿ ਲਈਏ ਤਾਂ ਭਾਰਤ ਸੋਕੇ ਵੱਲ ਵਧੂਗਾ। ਤੇ ਦੂਜੀ ਗੱਲ, ਇਹਨਾਂ ਕੰਪਨੀਆਂ ਦੇ ਸਾਰੇ ਪ੍ਰੋਜੈਕਟ ਆਟੋਮੈਟਿਡ ਨੇ, ਯਾਨੀ ਕਿ ਉੱਥੇ ਮੈਨ ਪਾਵਰ ਦੀ ਕੋਈ ਬਹੁਤੀ ਲੋੜ ਨਹੀਂ ਹੁੰਦੀ। ਹੁਣ ਸਾਡੇ ਦੇਸ਼ ਦੇ ਵਿੱਚ ਇੰਨੇ ਵੱਡੇ ਡਾਟਾ ਸੈਂਟਰ ਲੱਗੇ ਤੇ ਉਹਨਾਂ ਦੇ ਨਾਲ ਜੇ ਸਾਡੇ ਲੋਕਲ ਲੋਕਾਂ ਲਈ ਰੁਜ਼ਗਾਰ ਹੀ ਨਹੀਂ ਮਿਲਿਆ, ਤਾਂ ਫੇਰ ਸਾਨੂੰ ਇਹਦਾ ਕੀ ਫਾਇਦਾ? ਸਿਆਣੇ ਕਹਿੰਦੇ ਨੇ ਕਿ ਅਤੀਤ 'ਚ ਕੀਤੀਆਂ ਗਲਤੀਆਂ ਦਾ ਭਵਿੱਖ 'ਚ ਜਾ ਕੇ ਜੇ ਪਤਾ ਲੱਗਿਆ ਤਾਂ ਕੀ ਪਤਾ ਲੱਗਿਆ। ਸਾਨੂੰ ਅੱਜ ਵੇਲਾ ਵਿਚਾਰਨ ਦੀ ਲੋੜ ਹੈ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਸੱਚ ਦੱਸੀਏ ਤੇ ਅਸੀਂ ਉਹ ਫਰਜ਼ ਬਾਖੂਬੀ ਅਦਾ ਕਰ ਰਹੇ ਹਾਂ। ਬਾਕੀ ਸਰਕਾਰਾਂ ਜਾਣਨ ਤੇ ਉਹਨਾਂ ਦੇ ਸਲਾਹਕਾਰ ਜਾਣਨ। ਅਸੀਂ ਆਪਣੇ ਦੇਸ਼ ਦੀ ਬਿਹਤਰੀ ਲਈ ਇਸੇ ਤਰ੍ਹਾਂ ਕੰਮ ਕਰਦੇ ਰਹਿਣਾ।